ਜਿਹੜੇ ਬੁਲਟ ਮੋਟਰਸਾਈਕਲ ਨੇ ਨੇ ਸਲੈਂਸਰ ਇਹਨਾਂ ਦੇ ਬਿਨਾਂ ਜਾਲੀ ਤੋਂ ਨੇ ਤੇ ਪਟਾਕੇ ਬਹੁਤ ਮਾਰਦੇ ਨੇ। ਉਸ ਸੰਬੰਧ ਵਿੱਚ ਅੱਜ ਪਟਿਆਲਾ ਗੇਟ ਨਾਕਾ ਲਾਇਆ ਗਿਆ ਸੀਗਾ ਤੇ ਬੁਲਟਾਂ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਬੁਲਟ ਪਟਾਕਾ ਮਾਰਦੇ ਨੇ, ਉਹਨਾਂ ਦੇ ਸਲੈਂਸਰ ਚੇਂਜ ਕਰਵਾਏ ਜਾ ਰਹੇ ਨੇ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ। ਨੈਕਸਟ ਟਾਈਮ ਜਿਨ੍ਹਾਂ ਵੱਲੋਂ ਫਿਰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਤਾਂ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਾਡੇ ਤੋਂ ਸਰ ਜੀ ਗਲਤੀ ਹੋ ਗਈ ਜੀ, ਅੱਗੇ ਤੋਂ ਇਹ ਗਲਤੀ ਨਹੀਂ ਹੋਊਗੀ ਜੀ। ਐਸਓਐਚਓ ਸਾਹਿਬ ਨੇ ਸਾਡੇ ਤੋਂ ਸਲੈਂਸਰ ਬਦਲਾਤਾ ਜੀ, ਮੁੜ ਕੇ ਇਹ ਗਲਤੀ ਨਹੀਂ ਹੋਊਗੀ।
ਜਿਨ੍ਹਾਂ ਵਹੀਕਲਾਂ ਦੇ ਨੰਬਰ ਨਹੀਂ ਹੈਗੇ, ਉਹਨਾਂ ਦੇ ਵੀ ਬਾਉਂਡ ਕੀਤੇ ਜਾ ਰਹੇ ਨੇ ਵਹੀਕਲ। ਦੋ ਅਸੀਂ ਮੋਟਰਸਾਈਕਲ ਬਾਉਂਡ ਕਰਕੇ ਆਲਰੇਡੀ ਥਾਣਾ ਭੇਜ ਚੁੱਕੇ ਹਾਂ ਤੇ ਬਾਕੀ ਆ ਅਸੀਂ ਬਾਕੀਆਂ ਦੇ ਚਲਾਨ ਕਰ ਰਹੇ ਹਾਂ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਹੈਗੇ।
ਵਾਰਨਿੰਗ ਦੇ ਛੱਡਤਾ ਜੀ, ਅੱਗੇ ਕਹਿੰਦਾ ਵੀ ਚਲਾਨ ਹੋਊ।
ਠੀਕ। ਜੇ ਕੱਲ ਨੂੰ ਲੱਗਿਆ ਮਿਲ ਗਿਆ ਫਿਰ ਚਲਾਨ।
ਤਾਂ ਚਲਾਨ ਹੈ ਜੀ। ਹਾਂ।
ਕਰਨੀਆਂ ਚਾਹੀਦੀਆਂ ਨੇ ਜੀ।
ਠੀਕ ਹੈ ਜੀ, ਠੀਕ
ਹਾਂ, ਹੁਣੇ ਧਾਰ ਦੇਣਗੇ ਜੀ ਜਾ ਕੇ।
ਠੀਕ ਹੈ,
ਹਾਂ, ਜਦ ਮਰਜ਼ੀ ਪਤਾ ਕਰ ਲਿਓ, ਆਪਣਾ ਲਾਹੌਰਾਂ ਗੇਟ ਮਕਾਨ ਹੈ।
ਠੀਕ ਠੀਕ ਹੈ ਜੀ।
ਜਦ।
ਬਿਲਕੁਲ ਜੀ, ਉਹਨਾਂ ਦੇ ਜਿਹੜਾ ਮੋਡੀਫਾਈ ਲਾਈਟਾਂ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਇਹਨਾਂ ਦਾ ਚਲਾਨ ਹੁੰਦਾ, ਬੜਾ ਸਖਤ ਚਲਾਨ ਹੁੰਦਾ।
ਠੀਕ ਹੈ ਜੀ।
ਜਿਹੜੇ ਲੋਕੀ ਦੂਜੇ ਆਉਂਦੇ ਨੇ, ਉਹਨਾਂ ਦੇ ਅੱਖਾਂ 'ਚ ਡਾਇਰੈਕਟ ਲਾਈਟ ਪੈਂਦੀ ਆ, ਨਾਲੇ ਉਹਨਾਂ ਦੇ ਮਾੜਾ ਅਸਰ ਪੈਂਦਾ। ਸੋ ਉਹਨਾਂ ਨੂੰ ਮੇਰੀ ਬੇਨਤੀ ਵੀ ਆ ਤੇ ਉਹਨਾਂ ਨੂੰ ਵਾਰਨਿੰਗ ਵੀ ਆ, ਜਿਹੜਾ ਲਾਈਟਾਂ ਮੋਡੀਫਾਈ ਲਾਉਣੀਆਂ ਤੁਸੀਂ ਬੰਦ ਕਰ ਦਿਓ। ਜਿਨ੍ਹਾਂ ਦੇ ਲਾਈਟ ਮੋਡੀਫਾਈ ਲੱਗੀ ਹੋਊਗੀ, ਉਹ ਉਤਰਵਾਈ ਵੀ ਜਾਊਗੀ ਤੇ ਉਹਦਾ ਚਲਾਨ ਵੀ ਕੀਤਾ ਜਾਊਗਾ।
ਅੱਜ ਪਟਿਆਲਾ ਗੇਟ ਨਾਕਾ ਲਾਇਆ ਗਿਆ ਤੁਹਾਡੇ ਬਾਰੇ।
ਇਹਨਾਂ ਪਟਿਆ ਨਾਭਾ ਸ਼ਹਿਰ ਦੇ ਵਿੱਚ ਸ਼ਿਕਾਇਤਾਂ ਬਹੁਤ ਆ ਰਹੀਆਂ ਵੀ ਜਿਹੜੇ ਬੁਲਟ ਮੋਟਰਸਾਈਕਲ ਨੇ ਨੇ ਸਲੈਂਸਰ ਇਹਨਾਂ ਦੇ ਬਿਨਾਂ ਜਾਲੀ ਤੋਂ ਨੇ ਤੇ ਪਟਾਕੇ ਬਹੁਤ ਮਾਰਦੇ ਨੇ। ਉਸ ਸੰਬੰਧ ਵਿੱਚ ਅੱਜ ਪਟਿਆਲਾ ਗੇਟ ਨਾਕਾ ਲਾਇਆ ਗਿਆ ਸੀਗਾ ਤੇ ਬੁਲਟਾਂ ਦੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਜਿਹੜੇ ਬੁਲਟ ਪਟਾਕਾ ਮਾਰਦੇ ਨੇ, ਉਹਨਾਂ ਦੇ ਸਲੈਂਸਰ ਚੇਂਜ ਕਰਵਾਏ ਜਾ ਰਹੇ ਨੇ, ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ। ਨੈਕਸਟ ਟਾਈਮ ਜਿਨ੍ਹਾਂ ਵੱਲੋਂ ਫਿਰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਆਈ ਤਾਂ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਨੇ ਬਾਈਕਾਂ ਦੇ ਨੰਬਰ ਨਹੀਂ ਹੈਗੇ ਸਹੀ, ਇਹਦੇ ਬਾਰੇ ਕੀ?
ਜਿਨ੍ਹਾਂ ਵਹੀਕਲਾਂ ਦੇ ਨੰਬਰ ਨਹੀਂ ਹੈਗੇ, ਉਹਨਾਂ ਦੇ ਵੀ ਬਾਉਂਡ ਕੀਤੇ ਜਾ ਰਹੇ ਨੇ ਵਹੀਕਲ। ਦੋ ਅਸੀਂ ਮੋਟਰਸਾਈਕਲ ਬਾਉਂਡ ਕਰਕੇ ਆਲਰੇਡੀ ਥਾਣਾ ਭੇਜ ਚੁੱਕੇ ਹਾਂ ਤੇ ਬਾਕੀ ਆ ਅਸੀਂ ਬਾਕੀਆਂ ਦੇ ਚਲਾਨ ਕਰ ਰਹੇ ਹਾਂ ਜਿਨ੍ਹਾਂ ਦੇ ਡਾਕੂਮੈਂਟ ਪੂਰੇ ਨਹੀਂ ਹੈਗੇ।
ਸਰ, ਹੁਣ ਤੱਕ ਕਿੰਨੇ ਕੁ ਚਲਾਨ ਕਰ ਦਿੱਤੇ?
ਹੁਣ ਤੱਕ ਅਰਾਊਂਡ ਅਸੀਂ ਛੇ ਟੂ ਅੱਠ ਚਲਾਨ ਕਰਤੇ।
ਸਰ, ਕੁਝ ਮੋਡੀਫਾਈ ਲਾਈਟਾਂ ਲਾ ਕੇ ਘੁੰਮਦੇ ਆ ਮੁੰਡੇ ਮੋਟਰਸਾਈਕਲਾਂ ਦੇ ਬਾਜ਼ਾਰਾਂ ਦੇ ਵਿੱਚ, ਉਹਨਾਂ ਦੇ ਵੀ ਚਲਾਨ ਜਾਂ ਲਾਈਟਾਂ ਤਾਰੀਆਂ ਜਾਂਦੀਆਂ ਨੇ?
ਬਿਲਕੁਲ ਜੀ, ਉਹਨਾਂ ਦੇ ਜਿਹੜਾ ਮੋਡੀਫਾਈ ਲਾਈਟਾਂ ਆ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਇਹਨਾਂ ਦਾ ਚਲਾਨ ਹੁੰਦਾ, ਬੜਾ ਸਖਤ ਚਲਾਨ ਹੁੰਦਾ।
ਠੀਕ ਹੈ ਜੀ।
ਜਿਹੜੇ ਲੋਕੀ ਦੂਜੇ ਆਉਂਦੇ ਨੇ, ਉਹਨਾਂ ਦੇ ਅੱਖਾਂ 'ਚ ਡਾਇਰੈਕਟ ਲਾਈਟ ਪੈਂਦੀ ਆ, ਨਾਲੇ ਉਹਨਾਂ ਦੇ ਮਾੜਾ ਅਸਰ ਪੈਂਦਾ। ਸੋ ਉਹਨਾਂ ਨੂੰ ਮੇਰੀ ਬੇਨਤੀ ਵੀ ਆ ਤੇ ਉਹਨਾਂ ਨੂੰ ਵਾਰਨਿੰਗ ਵੀ ਆ, ਜਿਹੜਾ ਲਾਈਟਾਂ ਮੋਡੀਫਾਈ ਲਾਉਣੀਆਂ ਤੁਸੀਂ ਬੰਦ ਕਰ ਦਿਓ। ਜਿਨ੍ਹਾਂ ਦੇ ਲਾਈਟ ਮੋਡੀਫਾਈ ਲੱਗੀ ਹੋਊਗੀ, ਉਹ ਉਤਰਵਾਈ ਵੀ ਜਾਊਗੀ ਤੇ ਉਹਦਾ ਚਲਾਨ ਵੀ ਕੀਤਾ ਜਾਊਗਾ।
ਅੱਜ ਜਿਹੜਾ ਤੁਹਾਡਾ ਮੋਟਰਸਾਈਕਲ ਰੱਦ ਹੋਇਆ, ਕੀ ਚੱਕਰ ਸੀਗਾ?
ਵੀਰੇ, ਪਟਾਕੇ ਵਾਲਾ ਸਲੈਂਸਰ ਪਿਆ ਹੋਇਆ ਸੀਗਾ, ਤੇ ਉਹਨਾਂ ਕਰਕੇ ਘੇਰ ਲਿਆ ਤੇ ਐਸਐਚਓ ਸਾਹਿਬ ਬਹੁਤ ਵਧੀਆ ਨੇ, ਉਹਨਾਂ ਨੇ ਸਲੈਂਸਰ ਬਦਲਵਾਤਾ ਸਾਡੇ ਤੋਂ।
ਨਹੀਂ, ਜੇ ਤੁਹਾਨੂੰ ਪਤਾ ਵੀ ਪਟਾਕਾ ਵਾਲਾ ਸਲੈਂਸਰ ਬੰਦ ਕਰੇ ਪਏ ਨੇ, ਫਿਰ ਕਾਹਤੋਂ ਤੁਸੀਂ ਉਹ ਕਰਦੇ ਹੋ?
ਨਹੀਂ ਸਰ, ਇਹ ਸਾਡੇ ਤੋਂ ਸਰ ਜੀ ਗਲਤੀ ਹੋ ਗਈ ਜੀ, ਅੱਗੇ ਤੋਂ ਇਹ ਗਲਤੀ ਨਹੀਂ ਹੋਊਗੀ ਜੀ। ਐਸਐਚਓ ਸਾਹਿਬ ਨੇ ਸਾਡੇ ਤੋਂ ਸਲੈਂਸਰ ਬਦਲਾਤਾ ਜੀ, ਮੁੜ ਕੇ ਇਹ ਗਲਤੀ ਨਹੀਂ ਹੋਊਗੀ।
ਜੇ ਕਿਤੇ ਇਹ ਗਲਤੀ ਕੀਤੀ ਫਿਰ ਕੀ ਕਰੋਗੇ?
ਫਿਰ ਚਲਾਨ ਕਰਾ ਦਾਂਗੇ ਜੀ।
ਚਲਾਨ ਕਰਾ ਦਾਂਗੇ, ਜ਼ਿੰਮੇਵਾਰ ਹੈ, ਜੋ ਜਿਵੇਂ ਕਹੋਗੇ ਉਵੇਂ ਕਰ ਲਾਂਗੇ ਜੀ।
ਨਹੀਂ, ਜ- ਪਟਾਕਾ ਵੱਜਦਾ ਸੀ ਤੁਹਾਡੇ ਸਾਹਮਣੇ?
ਵੱਜ ਗਿਆ, ਵੱਜਦਾ ਸੀਗਾ ਜੀ।
ਪਤਾ ਨਹੀਂ ਕਿਵੇਂ ਵੱਜ ਗਈ, ਇਹ ਸਰਵਿਸ ਹੋਣ ਵਾਲੀ ਜੀ, ਤਾਂ ਕਰਕੇ ਵੱਜ ਗਈ।
ਵੱਜ ਵੱਜ ਗਿਆ ਜੀ।
ਅੱਛਾ, ਵੱਜਦਾ ਪਟਾਕਾ।
ਹਾਂ ਜੀ।
ਮਤਲਬ ਅੱਜ ਵਾਰਨਿੰਗ ਦੇ ਕੇ ਛੱਡਤਾ
ਵੱਜਦਾ ਨਹੀਂ ਸੀ, ਵੱਜ ਗਿਆ ਜੀ।
ਹੈ ਜੀ।
ਹਾਂ ਜੀ, ਹਾਂ।
ਸਲੈਂਸਰ ਲਾ ਕੇ?
ਹਾਂ, ਸਲੈਂਸਰ ਲਾ ਕੇ ਐਸਐਚਓ ਸਾਹਿਬ ਨੇ ਛੱਡਤਾ ਜੀ।
ਠੀਕ ਹੈ। ਮੋਡੀਫਾਈ ਲਾਈਟਾਂ ਜਿਹੜੀਆਂ ਨਾਭੇ ਦੇ ਵਿੱਚ ਲਾਈਆਂ ਹੋਈਆਂ ਨੇ ਮੋਟਰਸਾਈਕਲ। ਮਾਤਾ ਜੀ ਹੋਇਓ, ਪ੍ਰਸ਼ਾਸਨ ਵੱਲੋਂ ਮੌਕੇ ਤੇ ਪਟਾਈਆਂ ਜਾ ਰਹੀਆਂ ਨੇ। ਸਰ, ਲਵੇ ਹੋ ਜੋ ਮਾੜਾ ਜਿਹਾ।
ਆਪਾਂ ਪੱਟਦੇ ਪਹਿਲਾਂ ਹੀ ਪੱਟਦੇ, ਕਿਤੇ ਗਾਲਾਂ ਪੱਟਦੇ ਆਪਾਂ।
ਤਾਰ ਦੇ ਵੀਰੇ।
ਤਾਰ ਦੱਸੋ ਕਿਉਂ ਚਾਬੀ ਦੇ ਆਪਾਂ ਤਾਰ ਦਿੰਦੇ ਹਾਂ। ਹਾਂ, ਤਾਰ ਦਿੰਦੇ, ਕੋਈ ਚੱਕਰ ਵਾਲੀ ਗੱਲ ਨਹੀਂ।
ਟੋਪੀ ਮਾਸਟਰ ਉੱਪਰ ਬੈਠਾ ਸੀ, ਟੋਪੀ ਮਾਸਟਰ
ਸਾਨੂੰ ਜੀ ਪਟਿਆਲਾ ਗਏ।
ਇੱਕ ਮਿੰਟ। ਬਾਈ ਬਾਈ ਜੀ, ਕਾਹਦੇ ਪਿੱਛੇ ਰੋਕਿਆ ਜੀ ਤੁਹਾਨੂੰ?
ਸਾਨੂੰ ਲਾਈਟਾਂ ਪਿੱਛੇ, ਜਿਹੜੀਆਂ ਲਾਈਟਾਂ ਲੱਗੀਆਂ ਤੇਜ਼ ਲਾਈਟਾਂ ਜੀ, ਜਿਹੜੇ ਮੋਡੀਫਾਈ ਲਾਈਟਾਂ, ਉਹ ਕਹਿੰਦੇ ਉਤਾਰ ਦਿਓ, ਅਸੀਂ ਉਤਾਰ ਦਾਂਗੇ ਜਾ ਕੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਜਿਹੜਾ ਮੋਡੀਫਾਈ ਕਰਾਇਆ ਮੋਟਰਸਾਈਕਲ। ਠੀਕ। ਅੱਜ ਕਿਵੇਂ ਵਾਰਨਿੰਗ ਦੇ ਕੇ ਚ- ਠੀਕ।
ਅਸੀਂ ਵਾਰਨਿੰਗ ਦੇ ਛੱਡਤਾ ਜੀ, ਅੱਗੇ ਕਹਿੰਦਾ ਵੀ ਚਲਾਨ ਹੋਊ।
ਜੇ ਕੱਲ ਨੂੰ ਲੱਗਿਆ ਮਿਲ ਗਿਆ ਫੇਰ ਚਲਾਨ।
ਤਾਂ ਚਲਾਨ ਹੈ ਜੀ। ਹਾਂ।
ਮਾਤਾ ਜੀ, ਤਾਰਨੀਆਂ ਚਾਹੀਦੀਆਂ ਤੁਹਾਡੇ ਬੇਟੇ?
ਤਾਰਨੀਆਂ ਚਾਹੀਦੀਆਂ ਨੇ ਜੀ।
ਠੀਕ ਹੈ ਜੀ।
ਹਾਂ, ਹੁਣੇ ਤਾਰ ਦੇਣਗੇ ਜੀ ਜਾ ਕੇ।
ਠੀਕ। ਠੀਕ ਹੈ।
ਹਾਂ, ਜਦ ਮਰਜ਼ੀ ਪਤਾ ਕਰ ਲਿਓ, ਆਪਣਾ ਲਾਹੌਰਾਂ ਗੇਟ ਮਕਾਨ ਹੈ।
ਠੀਕ ਠੀਕ ਹੈ ਜੀ।
ਜਦ।